ਘਰੇਲੂ ਕਲੇਸ਼ ਦੇ ਚੱਲਦਿਆਂ ਕਈ ਅਜਿਹੇ ਕਦਮ ਆ ਜਿਹੜੇ ਮਹਿਲਾਵਾਂ ਵੱਲੋਂ ਚੁੱਕ ਲਏ ਜਾਂਦੇ ਨੇ ਕਿ ਉਹ ਕਦਮ ਉਹਨਾਂ ਦੇ ਬੱਚਿਆਂ ਤੇ ਵੀ ਭਾਰੂ ਪੈ ਜਾਂਦੇ ਆ। ਅਜਿਹਾ ਹੀ ਮਸਲਾ ਉਦੋਂ ਸਾਹਮਣੇ ਆਇਆ ਜਦੋਂ ਇੱਕ ਮਹਿਲਾ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਅਤੇ ਇਹ ਕਦਮ ਉਹਨਾਂ ਦੇ ਦੋ ਬੱਚਿਆਂ ਤੇ ਵੀ ਭਾਰੂ ਪੈ ਗਿਆ। ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਨੂੰ ਵੀ ਜਿਹੜਾ ਬਰਬਾਦ ਕਰਕੇ ਮਾਂ ਦੇ ਜਿਹੜੇ ਫੈਸਲੇ ਨੇ ਉਹ ਰੱਖ ਦਿੱਤਾ ਹੈ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਮਾਂ ਨੇ ਆਪ ਤਾਂ ਖੁਦ ਹੀ ਜਿਹੜੀ ਆ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ, ਤਾਂ ਨਾਲ ਉਹਨਾਂ ਨੇ ਬੱਚਿਆਂ ਨੂੰ ਵੀ ਜਿਹੜੀ ਆ ਜ਼ਹਿਰੀਲੀ ਚੀਜ਼ ਦੇ ਦਿੱਤੀ, ਜਿਸ ਦੇ ਚੱਲਦਿਆਂ 6 ਮਹੀਨੇ ਦਾ ਬੱਚਾ ਅਤੇ 6 ਮਹੀਨੇ ਦੀ ਲੜਕਾ, 16 ਸਾਲ ਦੀ ਲੜਕੀ ਹੈ ਜਿਹੜੀ, ਉਸ ਦੀ ਇਸ ਘਟਨਾ ਵਿੱਚ ਮੌਤ ਹੋ ਗਈ ਹੈ। ਇਹ ਮਾਮਲਾ ਜਿਹੜਾ ਬਟਾਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਵੱਲੋਂ ਆਪਣੇ 6 ਮਹੀਨੇ ਦੇ ਬੱਚੇ ਨੂੰ ਅਤੇ 16 ਸਾਲਾਂ ਦੀ ਲੜਕੀ ਨੂੰ ਜ਼ਹਿਰੀਲੀ ਚੀਜ਼ ਦੇ ਕੇ ਖੁਦਕੁਸ਼ੀ ਕਰ ਲਈ ਹੈ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹਾਲਾਤਾਂ ਵਿੱਚ ਲੋਕ ਲੰਘ ਰਹੇ ਨੇ ਕਿ ਆਪਣੇ ਬੱਚਿਆਂ ਨੂੰ ਵੀ ਨਹੀਂ ਬਖਸ਼ ਰਹੇ ਅਤੇ ਜਿੱਥੇ ਆਪਣੀ ਜ਼ਿੰਦਗੀ ਨੂੰ ਤਾਂ ਉਹ ਦਾਅ ਤੇ ਲਾ ਰਹੇ ਨੇ, ਤਾਂ ਬੱਚਿਆਂ ਦੀ ਜ਼ਿੰਦਗੀ ਵੀ ਦਾਅ ਤੇ ਲਗਾਈ ਜਾ ਰਹੀ ਹੈ। ਤਾਂ ਇਸ ਮਸਲੇ ਨੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਆ ਕਿ ਇੱਕ 6 ਮਹੀਨੇ ਦੇ ਬੱਚੇ ਨੇ ਹਾਲੇ ਜਿਸਨੇ ਆਪਣੀ ਜ਼ਿੰਦਗੀ ਜਿਹੜੀ ਦੇਖਣੀ ਸੀ, ਜ਼ਿੰਦਗੀ ਜਿਹੜੀ ਗੁਜ਼ਾਰਨੀ ਸੀ, ਉਸ ਦੀ 6 ਮਹੀਨਿਆਂ ਵਿੱਚ ਹੀ ਸਾਰੀ ਜਿਹੜੀ ਉਮਰ ਹੈ ਉਹ ਬੰਦ ਹੋ ਗਈ ਹੈ, ਖਤਮ ਹੋ ਗਈ ਹੈ। ਤਾਂ ਉੱਥੇ ਹੀ ਜੇਕਰ 16 ਸਾਲਾਂ ਦੀ ਗੱਲ ਕਰੀਏ ਕਿ 16 ਸਾਲਾਂ ਦੀ ਲੜਕੀ ਹੈ ਜਿਹੜੀ, ਉਸ ਦੀ ਵੀ ਜ਼ਿੰਦਗੀ ਜ਼ਹਿਰੀਲੀ ਵਸਤੂ ਨਾਲ ਖਤਮ ਕਰ ਦਿੱਤੀ ਗਈ ਹੈ। ਤਾਂ ਮਾਂ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਬਟਾਲਾ ਪੁਲਿਸ ਦੇ ਸਰਹੱਦੀ ਪਿੰਡ ਜੌੜੀਆਂ ਕਲਾਂ ਵਿੱਚ, ਜਿੱਥੇ ਕਿ 40 ਸਾਲਾਂ ਮਹਿਲਾ ਨੇ ਖੁਦਕੁਸ਼ੀ ਕਰ ਲਈ ਹੈ ਤੇ ਨਾਲ ਹੀ ਬੱਚਿਆਂ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਇਸ ਦੇ ਚੱਲਦਿਆਂ ਹੁਣ ਪੁਲਿਸ ਜਿੱਥੇ ਪ੍ਰਸ਼ਾਸਨ ਇਸ ਮਸਲੇ ਦੀ ਜਾਂਚ ਪੜਤਾਲ ਕਰ ਰਿਹਾ, ਤਾਂ ਉੱਥੇ ਹੀ ਪੂਰਾ ਪਰਿਵਾਰ ਹੈ ਜਿਹੜਾ ਉਹ ਖਤਮ ਹੋ ਗਿਆ ਇੱਕ ਨਿੱਕੇ ਜਿਹੇ ਫੈਸਲੇ ਕਾਰਨ। ਜੇਕਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਘਰਾਂ ਵਿੱਚ ਕਲੇਸ਼ ਆ ਜਿਹੜੇ ਹੁੰਦੇ ਆ, ਘਰੇਲੂ ਕਲੇਸ਼ ਦੇ ਚੱਲਦਿਆਂ ਬਹੁਤ ਸਾਰਾ ਮਾਹੌਲ ਹੈ ਜਿਹੜਾ ਉਹ ਵੀ ਖਰਾਬ ਹੁੰਦਾ ਹੈ, ਪਰ ਕਿਤੇ ਨਾ ਕਿਤੇ ਜਿਹੜੇ ਅਜਿਹੇ ਕਦਮ ਚੁੱਕ ਲਏ ਜਾਂਦੇ ਆ ਕਿ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਲੈਂਦੇ ਆ ਕਈ ਮਹਿਲਾਵਾਂ ਜਾਂ ਕਈ ਵਿਅਕਤੀ, ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਹਿਰਦੇ ਜਿਹੜੇ ਆ ਵਲੂੰਧਰ ਕੇ ਰੱਖ ਦਿੰਦੇ ਆ। ਅਤੇ ਅਜਿਹੇ ਮਸਲੇ ਦੇ ਚੱਲਦਿਆਂ ਹੀ ਮਾਹੌਲ ਹੈ ਜਿਹੜਾ, ਭਾਈਚਾਰਕ ਸਾਂਝ ਹੈ ਜਿਹੜਾ, ਉਸ ਤੇ ਕਈ ਵੱਡੇ ਸਵਾਲੀਆ ਚਿੰਨ੍ਹ ਵੀ ਜਿਹੜੇ ਆ ਲੱਗ ਜਾਂਦੇ ਆ। ਖਾਸ ਕਰਕੇ ਮਰਦ ਪ੍ਰਧਾਨ ਦੀ ਗੱਲ ਕਰੀਏ ਕਿ ਮਰਦ ਪ੍ਰਧਾਨ ਦੇ ਜਿਹੜਾ ਸਮਾਜ ਸਮਝਿਆ ਜਾਂਦਾ, ਉਸ ਸਮਾਜ ਵਿੱਚ ਅਜਿਹਾ ਵਤੀਰਾ ਹੋਣਾ ਕਿ ਮਹਿਲਾਵਾਂ ਹਾਲੇ ਵੀ 2024 ਦਾ ਸਮਾਂ ਚੱਲ ਰਿਹਾ ਅਤੇ ਜਿੱਥੇ ਆਏ ਦਿਨ ਤਰੱਕੀ ਵੱਲ ਜਿਹੜੇ ਲੋਕ ਵੱਧ ਰਹੇ ਆ, ਦੁਨੀਆ ਵੱਧ ਰਹੀ ਆ, ਤਾਂ ਉੱਥੇ ਹੀ ਹਾਲੇ ਬਹੁਤ ਸਾਰੇ ਅਜਿਹੇ ਪਰਿਵਾਰ ਵੀ ਜਿਹੜੇ ਆ ਦੇਖਣ ਨੂੰ ਆ ਰਹੇ ਆ ਕਿ ਹਲੇ ਉਹ ਪਰਿਵਾਰ ਆਪਣੇ ਜ਼ਿੰਦਗੀ ਨੂੰ ਜਿਹੜੇ ਆ ਚੰਗੀ ਤਰ੍ਹਾਂ ਖੁਸ਼ੀ ਨਾਲ ਬਤੀਤ ਕਰਨ ਯੋਗ ਵੀ ਨਹੀਂ ਬਣ ਰਹੇ, ਤੇ ਅਜਿਹੇ ਜਿਹੜੇ ਖੌਫਨਾਕ ਕਦਮ ਚੁੱਕੇ ਜਾ ਰਹੇ ਆ ਕਿ ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਤੇ ਇਸ ਮਸਲੇ ਨੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਆ ਕਿ ਕਿਵੇਂ ਇੱਕ 40 ਸਾਲਾਂ ਮਹਿਲਾ ਨੇ ਆਪਣੀ ਜ਼ਿੰਦਗੀ ਤਾਂ ਦਾਅ ਤੇ ਲਾਈ ਹੈ, ਤਾਂ ਦੂਜੇ ਪਾਸੇ ਦੋ ਨਿੱਕੇ ਬੱਚਿਆਂ ਦੀ ਜ਼ਿੰਦਗੀ ਵੀ ਦਾਅ ਤੇ ਲਗਾ ਦਿੱਤੀ। ਤਾਂ ਇਸ ਸੰਬੰਧੀ ਡਾਕਟਰ ਨੇ ਵੀ ਜਾਣਕਾਰੀ ਦਿੱਤੀ ਹੈ, ਕੀ ਕੁਝ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਤੇ ਇਸ ਮੌਕੇ ਜਿਹੜਾ ਗਮਗੀਨ ਮਾਹੌਲ ਬਣਿਆ ਉਸ ਬਾਰੇ ਤਾਂ ਕੁਝ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਇੱਕ ਸਾਨੂੰ ਨਾ ਤਿੰਨ ਡੈੱਡ ਬੋਡੀਜ਼ ਰਿਸੀਵ ਹੋਈਆਂ ਸੀਗੀਆਂ ਤੇ ਪੁਲਿਸ ਵਾਲੇ ਜਿਹੜੇ ਅੰਡਰ ਸੁਪਰਵਿਜ਼ਨ ਸੀਗੇ, ਉਹ ਬ੍ਰੌਟ ਡੈਡ ਲੈ ਕੇ ਆਏ ਸੀਗੇ। ਇਹ ਤਿੰਨੋਂ ਬੋਡੀਜ਼ ਜਿਹੜੀਆਂ ਟੋਟਲ ਤਿੰਨ ਬੋਡੀਜ਼ ਨੇ, ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ। ਇੱਕ ਲੜਕੀ ਸੀਗੀ ਜਿਹਦੀ ਏਜ 16 ਇਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ, ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਇਅਰ ਸੀਗੀ। ਇਹ ਜੋੜੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ। ਹਾਂਜੀ, ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।